ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਜੀ ਸਵਾਗਤ ਕਰਦੇ ਆ ਬਾਈ। ਰੋਜ਼ ਦੀ ਤਰ੍ਹਾਂ ਹਾਜ਼ਰ ਹੈ ਜੀ ਕੋਟਕਪੂਰਾ ਮੰਡੀ। ਸਤਿ ਸ੍ਰੀ ਅਕਾਲ ਜੀ। ਕੋਟਕਪੂਰਾ ਮੰਡੀ ਦੇ ਵਿੱਚ ਤਾਜ਼ੇ ਤਾਜ਼ੇ ਰੇਟ ਵਿਖਾਉਣ ਨੂੰ ਬਾਈ, ਤੇ ਲਾਈਕ ਕਮੈਂਟ ਸ਼ੇਅਰ ਜਿਹੜਾ ਵੀਡੀਓ ਨੂੰ ਜਰੂਰ ਕਰ ਦਿਓ। ਅੱਜ ਹੈਪੀ ਲੋਹੜੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਬਾਈ, ਸਾਰਿਆਂ ਨੂੰ ਹੈਪੀ ਲੋਹੜੀ। ਤੇ ਵੇਹਣੇ ਬਾਈ ਅੱਜ ਕੀ ਰੇਟ ਜਿਹੜਾ ਸਿਰਾ ਜਾਂਦਾ ਹੈਗਾ। ਲੈ ਬਾਈ, ਬੋਲੀ ਜਿਹੜੀ ਇੱਕ ਅੱਧੇ ਮਿੰਟ 'ਚ ਬਾਈ ਸਟਾਰਟ ਕਰਦੇ ਆ। ਤੇ ਨਗ ਜਿਹੜੇ ਅੱਜ ਦੋ ਦੋ ਚਾਰ ਤੇ ਚਾਰ ਪੰਜ ਨਗ ਜਿਹੜੇ ਅੱਜ ਆਏ ਹੈਗੇ ਆ, ਤੇ ਵੇਹਣੇ ਆ ਬਈ ਕੀ ਰੇਟ ਜਿਹੜਾ ਸਿਰਾ ਜਾਂਦਾ। ਆਜੋ। ਲੈ ਵੀ ਤੁਹਾਡੇ ਏਰੀਏ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸੋ ਕੀ ਰੇਟ ਜਿਹੜਾ ਚੱਲੀ ਜਾਂਦਾ।
ਅੰਦਰ ਦੀ ਬਾਹਰ ਦੀ, ਅੰਦਰ ਦੀ ਤੂੜੀ ਬੋਲੋ ਬਾਈ।
ਚਾਰ ਸੌ ਰੱਖ।
ਚਾਰ ਸੌ, ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ, ਸੱਠ, ਪੈਂਹਠ, ਪਝੱਤਰ, ਅੱਸੀ, ਚਾਰ ਸੌ ਅੱਸੀ, ਪਚਾਸੀ, ਚਾਰ ਸੌ ਪਚਾਸੀ,
ਪਝੱਤਰ ਕਰ। ਪੰਜ ਸੌ ਕਰ ਪੂਰਾ।
ਪੰਜ ਸੌ ਰੁਪਿਆ, ਪੰਜ ਸੌ ਬੋਲਾਂਗੇ ਨਾ, ਪੰਜ ਸੌ ਰੁਪਏ ਬਾਈ ਜੀ।
ਲੈ ਬਾਈ, ਪਹਿਲੇ ਨਗ ਦਾ ਰੇਟ ਲੱਗਿਆ ਬਾਈ ਪੰਜ ਸੌ ਰੁਪਏ, ਜਿਹੜਾ ਟੌਪ ਦਾ ਰੇਟ ਬਣ ਗਿਆ ਇੱਥੋਂ ਪੰਜ ਸੌ ਰੁਪਏ ਜਿਹੜਾ ਅੱਜ ਪਹਿਲੇ ਨਗ ਦਾ ਰੇਟ ਲੱਗਿਆ। ਦੂਸਰੇ ਨਗ ਦਾ ਰੇਟ ਬਣੇ ਪੰਜ ਨਗ ਜਿਹੜੇ ਅੱਜ ਆਏ ਆ ਬਾਈ। ਠੰਡ ਵੀ ਬਹੁਤ ਹੋ ਗਈ ਮਿੱਤਰੋ, ਕੀ ਕਰ ਸਕਦੇ ਆ।
ਤੇ ਦੀ ਟਰਾਲੀ ਬਾਈ ਅੰਦਰ ਦੀ, ਅੰਦਰ ਦੀ ਤੂੜੀ ਬੋਲੋ। ਚਾਰ ਸੌ, ਪੰਜ, ਦਸ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਪੰਜ ਸੌ ਰੁਪਿਆ, ਪੰਜ ਸੌ ਰੁਪਿਆ, ਪੰਜ, ਪੰਜ ਸੌ ਪੰਦਰਾਂ,
ਪੰਜ ਕਰ। ਸੱਠ, ਸੱਤਰ, ਅੱਸੀ, ਪੰਜ ਕਰ ਦੇ। ਵੀਹ ਕਰ।
ਵੀਹ, ਪੱਚੀ, ਪੰਜ ਸੌ ਪੱਚੀ ਹਾਂਜੀ, ਤੀਹ ਰੁਪਏ, ਪੈਂਤੀ, ਚਾਲੀ, ਪਚਵੰਜਾ, ਸੱਠ, ਪੈਂਹਠ, ਸੱਤਰ, ਪੰਜ ਸੌ ਸੱਤਰ ਬੋਲਾਂਗੇ ਨਾ, ਪੰਜ ਸੌ ਸੱਤਰ ਰੁਪਏ ਬਾਈ।
ਲੈ ਮਿੱਤਰੋ, ਪੰਜ ਸੌ ਤੇ ਸੱਤਰ ਰੁਪਏ ਬਈ ਦੂਸਰੇ ਨਗ ਦਾ ਰੇਟ ਲੱਗ ਗਿਆ, ਜਿਹੜਾ ਸਿਰਾ ਰੇਟ ਬਣ ਗਿਆ ਪੰਜ ਸੌ ਤੇ ਸੱਤਰ ਰੁਪਏ। ਇੱਥੋਂ ਪਤਾ ਲੱਗ ਗਿਆ ਬਈ ਦੂਸਰੇ ਨਗ ਤੋਂ ਹਨਾ। ਤਿੰਨ ਨਗ ਰਹਿ ਗਏ ਅੱਜ, ਪੰਜ ਨਗ ਹੀ ਰਹਿ ਗਏ ਬਈ ਅੱਜ।
ਨਹੀਂ ਵੀਰੇ, ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਜੀ। ਚਾਰ ਸੌ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪੰਜ ਸੌ ਰੁਪਿਆ, ਪੰਜ ਸੌ ਰੁਪਿਆ।
ਸਾਢੇ ਚਾਰ ਸੌ, ਸੱਠ, ਸੱਤਰ, ਪਝੱਤਰ, ਅੱਸੀ।
ਬੋਲਣਾ ਬਾਈ ਕਿਨੇ? ਦਸ, ਪੰਦਰਾਂ, ਪੰਜ ਸੌ ਪੰਦਰਾਂ, ਵੀਹ, ਪੱਚੀ, ਤੀਹ ਰੁਪਏ, ਪੰਜ ਸੌ ਤੀਹ ਬੋਲਾਂਗੇ ਨੇ। ਪੰਜ ਸੌ ਤੀਹ ਰੁਪਏ ਬਾਈ ਜੀ, ਇਹਦੀ ਆਪਣੀ।
ਲੈ ਬਾਈ, ਪੰਜ ਸੌ ਤੇ ਤੀਹ ਰੁਪਏ ਬਾਈ, ਪੰਜ ਸੌ ਤੇ ਤੀਹ ਰੁਪਏ ਰੇਟ ਜਿਹੜਾ ਲੱਗ ਗਿਆ ਹੈਗਾ। ਤੇ ਅੱਜ ਟੌਪ ਦਾ ਰੇਟ ਜਿਹੜਾ ਸਾਢੇ ਪੰਜ ਸੌ ਰੁਪਏ ਤੱਕ, ਜਿਹੜੇ ਦੋ ਨਗ ਲਾਸਟ ਰਹਿ ਗਏ, ਇੱਥੋਂ ਤੱਕ ਜਿਹੜਾ ਜਾ ਸਕਦਾ ਹੈਗਾ ਬਾਈ, ਬਣ ਜੂਗਾ ਅੱਜ ਟੌਪ ਦਾ ਰੇਟ ਸਾਢੇ ਕੁ ਪੰਜ ਸੌ ਰੁਪਈਆ, ਇੱਥੋਂ ਕੁ ਤੱਕ ਉਮੀਦ ਹੈਗੀ ਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ, ਤੇ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਬਾਈ।
ਅੰਦਰ ਦੀ ਤੂੜੀ ਬੋਲੋ। ਜਾਏਗਾ ਬਾਰੇ ਤੱਕ? ਹਾਂਜੀ, ਬਾਰੇ ਤੱਕ ਜਾਏਗਾ? ਹਾਂ ਜਾਓਗੇ। ਪੰਜ ਸੌ ਰੁਪਇਆ ਕਿਰਾਇਆ ਲਾਇਆ ਹੋਊਗਾ ਅੰਕਲੇ ਵੀ। ਲੈ ਲਾ ਜਿਹੜੀ ਮਰਜ਼ੀ ਦੋਵਾਂ ਚੋਂ। ਬੋਲੋ ਜੀ। ਚਾਰ ਸੌ, ਪੰਜ, ਦਸ, ਸਾਢੇ ਚਾਰ ਸੌ, ਸੱਠ, ਪਝੱਤਰ, ਪੰਜ ਸੌ, ਪੰਜ ਸੌ ਬੋਲਾਂ ਮੈਂ ਕਿਹਨੇ?
ਪੰਜ, ਪੰਦਰਾਂ, ਵੇਖ ਲਈ ਚੰਗੀ ਤੂੜੀ ਤਾਂ।
ਪੰਜ, ਦਸ, ਵੀਹ, ਪੱਚੀ, ਪੰਜ ਸੌ ਪੱਚੀ ਬੋਲਾਂਗੇ ਨੇ। ਤੀਹ ਰੁਪਏ। ਕਿੱਥੇ ਜਾਣੀ ਬਾਈ ਤੂੰ?
ਨਾਲ ਦੀ ਨਾਲ ਬੋਲਿਆ ਕਰੋ ਬਾਈ।
ਪੰਜ ਸੌ ਪੈਂਤੀ, ਪੰਜ ਸੌ ਪੈਂਤੀ, ਚਾਲੀ, ਪੰਜ ਸੌ ਚਾਲੀ ਬੋਲਾਂਗੇ ਨੇ।
ਚਾਲੀ ਕਰ।
ਆ ਜਾ ਫਿਰ।
ਚਲ।
ਕਿਹਦੇ ਜਾਣੀ ਬਾਈ?
ਪੰਮੇ ਦੀ।
ਲੈ ਬਾਈ, ਪੰਜ ਸੌ ਤੇ ਚਾਲੀ ਰੁਪਏ ਬਾਈ, ਪੰਜ ਸੌ ਤੇ ਚਾਲੀ ਰੁਪਏ। ਲੈ ਬਾਈ, ਲੈ ਵੀ ਲਾਸਟ ਨਗ ਰਹਿ ਗਿਆ, ਇੱਕ ਨਗ ਹੋਰ ਹੋਰ ਆ ਗਿਆ ਬਾਈ। ਲੇਟ ਹੋ ਜਾਂਦੇ ਆ ਬਾਈ, ਧੁੰਦ ਧੁੰਦ ਜਿਹੜੀ ਠੰਡ ਕਰਕੇ ਨਗ ਜਿਹੜੇ ਲੇਟ ਹੋ ਜਾਂਦੇ ਆ ਕਈ ਵਾਰ। ਤੇ ਇੱਕ ਨਗ ਜਿਹੜਾ ਹੋਰ ਆ ਗਿਆ।
ਆਇਆ। ਮਲਾਈ ਬਰਫੀ ਖਾਧੀ ਆ ਕਿਤੇ?
ਨਹੀਂ ਜੀ।
ਹੈ ਆ ਉਹ ਆ।
ਠੀਕ ਹੈ ਜੀ।
ਵੇਖ ਲੈ ਯਾਰ, ਪੱਤਰਕਾਰ ਕਹਿੰਦਾ ਯਾਰ, ਜੇ ਤੂੰ ਮਲਾਈ ਬਰਫੀ ਨਹੀਂ ਖਾਧੀ ਤਾਂ ਹੈ।
ਉਹ ਅਗਲੇ ਦੀ ਮਰਜ਼ੀ ਆ ਬਾਈ।
ਤੁਹਾਡਾ ਵੀ ਹੁਣ- ਤੁਹਾਡਾ ਕੱਲ ਆਇਆ ਸੀਗਾ।
ਅੱਛਾ ਜੀ।
ਹਾਂ, ਬਰਫੀ ਵੇਖ।
ਅੰਦਰ ਦੀ ਬਾਹਰ ਦੀ ਹੈ? ਅੰਦਰ ਦੀ। ਅੰਦਰ ਦੀ ਤੂੜੀ ਬੋਲੋ ਜੀ।
ਲੈ ਲਈ ਨਹੀਂ ਤਾਂ ਤੂੜੀ ਆਹ ਲੈਣ ਵਾਲੀ।
ਇਹਦਾ ਪੰਜ ਸੌ ਰੁਪਇਆ ਯਾਰ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੰਜ ਸੌ ਤੀਹ ਰੁਪਏ,
ਕਿਵੇਂ ਆ? ਖਬਰ ਜੀ ਠੀਕ ਹੋ?
ਸਾਢੇ ਪੰਜ ਸੌ ਕਰ ਯਾਰ।
ਸਾਢੇ ਪੰਜ ਸੌ, ਪਚਵੰਜਾ, ਸੱਠ,
ਲੈ ਜਾਓ ਬਾਈ, ਮਿਲਣੀ ਨਹੀਂ ਮੁੜ ਕੇ ਇਹ।
ਪੈਂਹਠ, ਸੱਤਰ,
ਸੱਤਰ।
ਤਾਂ ਦਹਾਂ ਨਾਲ ਹੀ ਫਰਕ ਪੈਣਾ ਬਾਲੀ।
ਪੰਜ ਸੌ ਸੱਤਰ, ਪਝੱਤਰ,
ਤੂੜੀ ਨਹੀਂ
ਛੇ ਸੌ ਕਰ ਯਾਰ।
ਛੇ ਸੌ ਰੁਪਇਆ, ਛੇ ਸੌ ਰੁਪਿਆ ਬੋਲਾਂ ਬਾਈ ਕਿਨੇ?
ਮਿਲਦੀ ਭੈਣ ਦੇਣੀ।
ਛੇ ਸੌ ਰੁਪਏ ਬਾਈ ਗੋਪੀ।
ਲੈ ਬਾਈ, ਆਪਾਂ ਕਹਿੰਦੇ ਸਾਢੇ ਪੰਜ ਸੌ ਤੱਕ ਜਾਊਗੀ, ਪਰ ਛੇ ਸੌ ਰੁਪਈਆ ਜਿਹੜਾ ਐ ਟੌਪ ਦਾ ਰੇਟ ਬਣ ਗਿਆ ਬਾਈ। ਅੱਜ ਬਣ ਗਈ ਜਿਹੜੀ ਹੈਪੀ ਲੋਹੜੀ ਬਾਈ। ਕਿਆ ਬਾਤ ਹੈ, ਕਿਆ ਬਾਤ ਹੈ। ਹੈਪੀ ਲੋਹੜੀ ਜਿਹੜੀ ਅੱਜ ਬਣ ਗਈ। ਛੇ ਸੌ ਰੁਪਈਆ ਜਿਹੜਾ ਕੋਟਕਪੂਰਾ ਮੰਡੀ ਦੇ ਵਿੱਚ ਰੇਟ ਚੱਲਿਆ ਬਾਈ ਅੱਜ।
ਤੂੜੀ ਵਧੀਆ ਸੁੱਕੀ ਆ।
ਹੈ।
ਤੂੜੀ ਵਧੀਆ ਸੁੱਕੀ ਆ।
ਤਾਂ
ਵਿਜੇ ਦੇ ਭੇਜਦੇ ਆਪਾਂ ਇਹ। ਨਾ, ਆਪਾਂ ਤਾਂ ਉਹ ਜਿਉਂ ਹੀ ਨਹੀਂ ਪਾਉਂਦੇ ਭਰਾਵਾ।
ਇਹ ਜੀ ਖਾਂਦੀਆਂ ਹੀ ਬਹੁਤ ਹੈ। ਇਹ ਸੌ ਰੁਪਏ ਲਗਾਏ ਅੱਗੇ।
ਖਲ ਪਾਉਣ ਦੀ ਲੋੜ ਹੀ ਨਹੀਂ।
ਹਾਂ ਬਾਪੂ, ਮਤਲਬ
ਸੌ ਰੁਪਏ। ਖਲ ਪਾਉਣ ਦੀ ਲੋੜ ਹੀ ਨਹੀਂ ਗੀ।
ਆ ਢੋਡਾ ਹੈ।
ਇਹ ਇਹ ਜੀ ਜੋ
ਖਲ ਪਾ-
ਸ਼ਕਲੀ ਲੱਗਦਾ।
ਹੈ।
ਮੈਂ ਲੈ ਕੇ ਆਇਆ।
ਆਹੋ
ਖਲ ਪਾਉਣ ਦੀ ਲੋੜ ਨਹੀਂ ਗੀ।
ਇਹ ਕੱਲ ਵਾਲੀ ਨਹੀਂ ਦੀ ਭਾਈ ਲੱਖੇ ਤੇ ਗਈ ਸੀ ਕੱਲ,
ਹੈ। ਸਿੱਧਾ ਆਟਾ ਹੀ ਪਾਉਣਾ ਉੱਤੇ।
ਆਹ ਉਹੀ ਆ, ਉਹੀ ਯਾਰ ਮਾਣੀ
ਉਹੀ ਹੈ ਨਾ?
ਰੱਖ ਪਿਆ
ਗਈ ਸੀਗੀ।
ਇਹ ਵੀ ਨਹੀਂ ਗਈ ਸੀ,
ਬਰਾੜ ਸਾਹਿਬ ਤੇ।
ਨਹੀਂ, ਇਹਦੇ ਨਹੀਂ ਮਾਣੀ ਗਈ ਸੀ।
ਉਹ ਫਸ ਗਿਆ ਸੀ। ਅੱਛਾ ਅੱਛਾ, ਠੀਕ ਹੈ।
ਉਹ ਬਸ ਗਏ।
ਉਹ ਪਹਿਲਾਂ ਤਾਂ ਨੱਕ ਜਾ ਮਾਤਾ ਜੀ ਦੋ ਸੌ ਰੱਖਿਆ
ਆਹ ਦੋ ਸੌ ਰੱਖੇ ਨੱਕ ਮਾਰ, ਠੀਕ ਹੈ, ਠੀਕ ਹੈ।
ਅੰਨਾ ਕੋਈ ਨਹੀਂ ਬਈ ਫਸਦਾ ਫਸਦਾ ਇੱਥੇ।
ਆ ਲੱਖੇ।
ਰੱਖੇ ਲੱਖੇ ਤੇ ਰੱਖ ਅੱਜ ਫਿਰ।
ਕਿੰਨੀ ਕੁ ਹੋਊ ਸਰਪੰਚਾ? ਕਿੰਨੀ ਕੁ ਹੋਊਗੀ? ਦਸ ਕੁਇੰਟਲ। ਦਸ ਕੁਇੰਟਲ।
ਬਰਾੜ ਸਾਹਿਬ, ਮਾੜਾ ਜਿਹਾ ਇੱਧਰ ਨੂੰ ਹੋਇਓ।
ਬੋਲੋ ਜੀ, ਢਾਈ ਸੌ ਰੁਪਿਆ। ਢਾਈ ਸੌ, ਢਾਈ ਸੌ
ਪਚਵੰਜਾ ਕਰ ਲਾ।
ਹੈ ਜੀ।
ਪਚਵੰਜਾ ਕਰ ਲਾ।
ਕਿੱਥੇ ਆਖਿਆ ਜੀ ਅੰਕਲ? ਵਾੜੇ ਰੱਖ ਕੇ ਜਾਏਗਾ ਬਾਈ? ਨਹੀਂ ਜਾਣਾ ਜੀ। ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਤਿੰਨ ਸੌ ਰੁਪਿਆ।
ਪਚਵੰਜਾ ਕਰ ਲਾ। ਤਿੰਨ ਸੌ ਕਰ ਦੇ।
ਤਿੰਨ ਸੌ ਬੋਲਾਂ ਪਈ ਨਾ।
ਤਿੰਨ ਸੌ ਦਸ।
ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ, ਪੱਚੀ ਰੁਪਏ,
ਪੰਜ ਕਰ। ਪੱਚੀ।
ਹੁਣ ਚਿੱਟੀ ਹੋ ਜੇ ਇਹ।
ਤੀਹ ਰੁਪਏ, ਪੈਂਤੀ ਰੁਪਏ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਤਿੰਨ ਸੌ ਪੈਂਹਠ ਬੋਲਾਂਗੇ ਨਾ।
ਪੰਤਾਲੀ। ਪਚਵੰਜਾ ਕਰ ਲਾ। ਪੈਂਹਠ।
ਤਿੰਨ ਸੌ ਪੈਂਹਠ ਰੁਪਏ ਬਾਈ ਜੀ।
ਲੈ ਬਾਈ, ਤਿੰਨ ਸੌ ਤੇ ਪੈਂਹਠ ਰੁਪਈਏ ਜਿਹੜਾ ਲਾਸਟ ਟਰੱਕ ਦਾ ਰੇਟ ਹੋਇਆ ਤੇ ਟੌਪ ਦਾ ਰੇਟ ਜਿਹੜਾ ਅੱਜ ਬਾਈ ਛੇ ਸੌ ਰੁਪਈਆ ਚੱਲਿਆ ਕੋਟਕਪੂਰਾ ਦੀ ਮੰਡੀ ਦੇ ਵਿੱਚ। ਕਾਫੀ ਦਿਨਾਂ ਤੋਂ ਜਿਹੜਾ ਇਹ ਵੀ ਬਾਈ ਵੱਧ ਤੋਂ ਵੱਧ ਹਫ਼ਤੇ ਬਾਅਦ ਜਿਹੜਾ ਵਧਿਆ ਬਾਈ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਬਾਈ। ਮਿਲਦੇ ਹਾਂ ਕੱਲ ਦੀ ਵੀਡੀਓ 'ਚ। ਧੰਨਵਾਦ ਦੋਸਤੋ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਕੀ ਰੇਟ ਅੱਜ ਤੇਰਾਂ ਜਨਵਰੀ ਦੋ ਹਜ਼ਾਰ ਛੱਬੀ ਦਾ ਰੇਟ ਜਿਹੜਾ ਕੀ ਚੱਲਿਆ। ਤੇ ਅੱਜ ਹੈਪੀ ਲੋਹੜੀ ਬਾਈ, ਹੈਪੀ ਲੋਹੜੀ ਬਾਈ ਐਡਵਾਂਸ 'ਚ। ਲੈ ਬਾਈ ਮਿੱਤਰਾ।